ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਅੱਜ ਮੈਂ ਆਇਆ ਸੀਗਾ ਸਵੇਰ ਸਵੇਰ ਜਿਮ 'ਚ ਵਰਕਆਊਟ ਕਰਨ ਤੇ ਆ ਜਾਈਦਾ, ਇੰਨੇ ਨਾਲ ਸਰੀਰ ਸੈੱਟ ਰਹਿੰਦਾ। ਤੇ ਹੋਰ ਆਪਾਂ ਦਿਖਾਉਣੇ ਆ ਤੁਹਾਨੂੰ ਆਪਣਾ ਗਰਾਊਂਡ। ਆਹ ਮੈਂ ਦਰਖਤ ਲਾਇਆ ਸੀਗਾ ਜਨਮ ਦਿਨ ਤੇ, ਇਹ ਹੈ ਨਿੰਮ ਦਾ। ਇੱਕ ਵਾਰੀ ਕੋਈ ਪਸ਼ੂ ਪਸ਼ੂ ਖਾ ਗਿਆ ਸੀ, ਹੁਣ ਫੇਰ ਚੱਲ ਪਿਆ ਇਹ। ਤੇ ਇੱਧਰ ਆ ਗਿਆ ਆਪਣਾ ਪਿੰਡ ਦਾ ਗਰਾਊਂਡ ਗੋਨਿਆਣੇ ਕਲਾਂ ਦਾ। 200 ਮੀਟਰ ਦਾ ਟਰੈਕ ਬਣਿਆ ਹੋਇਆ ਤੇ ਵਧੀਆ ਗਰਾਊਂਡ ਸਾਫ਼। ਆਥਣੇ ਇੱਥੇ ਕ੍ਰਿਕਟ ਵੀ ਖੇਡਦੇ ਹੁੰਦੇ ਆ। ਤੇ ਆਹ ਆਪਣੀ ਪੁਰਾਣੀ ਜਿੰਮ ਵਾਲਾ ਕਮਰਾ, ਬਾਅਦ ਚ ਇੱਧਰ ਰੱਖ ਲਿਆ ਸੀ ਆਪਾਂ ਸੇਵਾ ਕੇਂਦਰ 'ਚ ਸਮਾਨ। ਇੱਧਰ ਬੀਮ ਲੱਗਿਆ ਹੋਇਆ ਚੜ੍ਹਨ ਵਾਸਤੇ। ਤੇ ਆਹ ਰੱਸਾ ਸੀਗਾ, ਰੱਸਾ ਹੁਣ ਹੋ ਗਿਆ ਖਰਾਬ, ਦੁਬਾਰੇ ਲਾਵਾਂਗੇ ਦੇਣੇ ਆ। ਇਹ ਆ ਗਈ ਅੰਦਰੋਂ ਜਿੰਮ। ਇੱਥੋਂ ਫਰਸ਼ ਟੁੱਟ ਗਈ ਸੀਗੀ, ਡੰਬਲ ਸੱਟ ਸੱਟ ਤੋੜਤੀ ਤੇ ਹੁਣ ਇੱਥੇ ਆਹ ਸੀਮੈਂਟ ਜਿਹਾ ਲਾਤਾ। ਇੱਧਰ ਐਂ ਤਾਂ ਫੋਟੋਆਂ ਵੀ ਪੂਰੀਆਂ ਲਾਈਆਂ ਮੋਟੀਵੇਸ਼ਨ ਵਾਸਤੇ। ਹੁਣ ਲਾਉਣੇ ਆ ਜਿੰਦਾ ਤੇ ਚਾਬੀ ਮੈਂ ਲੈ ਕੇ ਜਾਊਂਗਾ। ਅੱਗੇ ਤਾਂ ਹੋਰ ਮੁੰਡੇ ਆ ਜਾਂਦੇ ਹੁੰਦੇ ਜਿੰਮ 'ਚ ਤੇ ਉਹ ਅੱਜ ਆਏ ਨਹੀਂ, ਅੱਜ ਮੈਂ ਹੀ ਖੋਲ੍ਹੀ ਸੀ ਤੇ ਮੈਂ ਹੀ ਬੰਦ ਕਰਦਾ। ਤੇ ਚਾਬੀ ਆਥਣੇ ਫੜਾ ਦਾਂਗੇ ਇਹਨਾਂ ਨੂੰ, ਫਿਰ ਫੋਨ ਕਰ ਲੈਣਗੇ ਜਾਂ ਮੈਂ ਫੜਾ ਜੂੰਗਾ ਗਰਾਊਂਡ 'ਚ। ਚਲੋ ਫਿਰ ਕਰਦੇ ਹਾਂ ਬੰਦ। ਇਹ ਆ ਗਿਆ ਆਪਣੇ ਪਿੰਡ ਦਾ ਸਰਕਾਰੀ ਸਕੂਲ। ਇੱਧਰ ਅੱਡਾ ਆ ਗਿਆ ਉਹ ਸਾਹਮਣੇ, ਉੱਥੋਂ ਬੱਸ ਚੜ੍ਹਦੇ ਹਾਂ ਆਪਾਂ ਨਿੱਤ ਕਾਲਜ ਜਾਣ ਵਾਸਤੇ। ਇਹ ਆ ਤੜਕੇ ਦਾ ਮਾਹੌਲ। ਤੜਕੇ ਸੜਕ ਖਾਲੀ ਖਾਲੀ ਆ, ਹਜੇ ਕੋਈ ਨਹੀਂ। ਦੁਪਹਿਰੇ 8 ਵਜੇ ਤੋਂ ਬੱਸ ਸ਼ੁਰੂ ਹੋ ਜਾਂਦਾ, ਉਦੋਂ ਬਾਅਦ ਟੱਪਣਾ ਔਖਾ। ਸੁਸਾਇਟੀ ਆ ਜਿੱਥੇ ਸਾਰੇ ਖੇਤੀਬਾੜੀ ਦੇ ਸੰਦ ਕਿਰਾਏ 'ਤੇ ਮਿਲਦੇ ਆ। ਚਲੋ ਫਿਰ ਹੁਣ ਚੱਲਦੇ ਹਾਂ ਘਰੇ। ਇਹ ਆਪਣੇ ਜਿਹੜਾ ਪਿੰਡ ਦਾ ਮੇਨ ਫਿਰਨੀ ਆ, ਸਕੂਲ ਦੇ ਨਾਲ ਜਿਹੜੀ ਐਂਟਰ ਹੁੰਦੀ ਆ। ਹਾਂਜੀ, ਆਹ ਨਾ ਆਪਾਂ ਕਣਕ ਧੋਤੀ ਆ ਤੇ ਕਣਕ ਧੋਣੀ ਪੈਂਦੀ ਹੈਗੀ ਪੀਹਣ ਕਰਾਉਣ ਤੋਂ ਪਹਿਲਾਂ, ਨਹੀਂ ਤਾਂ ਕਿਰਕ ਆਉਂਦੀ ਹੈਗੀ, ਕਿਉਂਕਿ ਕਈ ਵਾਰੀ ਕਣਕ ਡਿੱਗੀ ਹੁੰਦੀ ਆ ਤੇ ਉਸ ਕਰਕੇ ਬਾਅਦ 'ਚ ਕਿਰਕ ਆਉਂਦੀ ਹੈ। ਜਦੋਂ ਰੋਟੀਆਂ 'ਚ ਕਿਰਕ ਆਉਣ ਲੱਗ ਜਾਂਦੀ ਤਾਂ ਧੋ ਲੈਂਦੇ ਵਿੱਚ ਕਈ ਵਾਰੀ ਡਲੀ ਡੁਲੀ ਹੁੰਦੀ ਹੈ ਕੋਈ, ਉਹ ਖੁਰ ਜਾਂਦੀਆਂ ਤੇ ਜਿਹੜੀਆਂ ਪੱਕੀਆਂ ਰੋੜੀਆਂ ਹੁੰਦੀਆਂ ਉਹ ਦਿੰਦੇ ਆ ਚੁਗ। ਤੇ ਕੱਲ੍ਹ ਧੋਤੀ ਸੀਗੀ ਤੇ ਸੁੱਕ ਜੂਗੀ ਬਸ, ਇੱਕ ਧੁੱਪ ਹੋਰ ਲਵਾਉਣੀ ਪਊ।
ਤੇ ਜਿਹੜਾ ਆਪਾਂ ਸਮਾਨ ਲਾਇਆ ਸੀਗਾ ਉਹ ਦੇਖਦੇ ਹਾਂ ਵੀ ਉੱਗ ਰਿਹਾ ਹੈ ਕਿ ਨਹੀਂ। ਇਹ ਇੱਥੇ ਲਾਇਆ ਸੀ ਆਪਾਂ, ਇਹਦੇ 'ਚ ਪਾਲਕ ਲਾਈ ਸੀ, ਆਹ ਦੋ ਕਿਆਰੀਆਂ 'ਚ ਪਾਲਕ ਸੀਗੀ। ਤੇ ਆਹ ਜਿਹੜੇ ਵੱਧ ਹਰੇਵਾਈ ਮਾਰਦੇ ਆ, ਇਹਦੇ 'ਚ ਸੀਗੇ ਮੇਥੇ। ਪਾਲਕ ਘੱਟ ਉੱਗਰੀ ਆ, ਮੇਥੇ ਤਾਂ ਲਗਭਗ ਉੱਗ ਰਹੇ। ਤੇ ਧਨੀਆ ਨਹੀਂ ਹਜੇ ਉੱਗਰਦਾ, ਉਹ ਮਾੜਾ ਮੋਟਾ ਉਵੇਂ ਹੀ ਪਿਆ ਹਜੇ, ਉੱਗ ਆਊਗਾ 2-4 ਦਿਨਾਂ ਤੱਕ, ਧਨੀਆ ਵੀ ਉੱਗਣ ਲੱਗ ਜੂ। ਤੇ ਆਹ ਤਾਂ ਫੁੱਲ ਭਰ ਜਾਣਗੇ, ਬਾਅਦ 'ਚ ਇਹਨਾਂ ਨੂੰ ਦੁਬਾਰੇ ਪਾਣੀ ਲਾ ਦਿਆਂਗੇ, 2-4 ਦਿਨਾਂ ਤੱਕ ਦੁਬਾਰੇ ਪਾਣੀ ਲਾ ਦਿਆਂਗੇ ਇਹਨਾਂ ਨੂੰ। 20-25 ਦਿਨਾਂ ਤੱਕ ਹੋ ਜਾਣਗੇ ਇਹ, ਬਾਅਦ 'ਚ ਸਾਗ ਲਈ ਤਿਆਰ ਹੋ ਜਾਣਗੇ 20-25 ਦਿਨਾਂ ਤੱਕ। ਬਾਅਦ 'ਚ ਜਿੰਨਾ ਚਿਰ ਜਦੋਂ ਮਰਜ਼ੀ ਵੱਢੋ ਤੇ ਉਹ ਕਰੋ। ਹੁਣ ਆ ਗਿਆ ਕਬਾੜੀਆ ਤੇ ਇਹ ਕੂਲਰ ਵੇਚਣਾ ਆਪਾਂ। ਕੂਲਰ ਪਿਆ ਆਪਣੇ ਪੁਰਾਣਾ ਤੇ ਆਪਾਂ ਬਾਅਦ 'ਚ ਨਵਾਂ ਕੂਲਰ ਲਿਆਂਦਾ ਸੀਗਾ, ਉਹ ਦੇਖਦੇ ਹਾਂ, ਉਹ ਫਾਈਬਰ ਜੀ ਦਾ ਤਾਂ ਪਿਆ ਹੈਗਾ, ਮੋਟਰ ਮਾਟਰ ਤਾਂ ਚੱਲਦੀ ਆ ਤੇ ਦੇਖਦੇ ਆਂਗੇ। ਥੱਲੇ ਲੈ ਕੇ ਜਾਂਦੇ ਹਾਂ ਹੁਣ ਚੱਕ ਕੇ ਇਹਨੂੰ ਤੇ ਉੱਥੇ ਜਾ ਕੇ ਵੇਹਣੇ ਆਂਗੇ। ਤੇ ਪਾਸੇ ਕਰ ਲੈ ਹੱਥ, ਚੱਲਦੀ ਆ ਮੋਟਰ ਤਾਂ।
ਇਹ ਘਰੇ ਲੈ ਜਾ, ਰੰਗ ਲਾ ਦੂੰਗਾ। ਫਿਰ ਰਾਤ ਨੂੰ ਨਾ ਉਹ ਤਾਂ ਕਹਿੰਦਾ ਮਾਸੜ ਨੂੰ ਦੇਣਾ। ਮੈਂ ਕਿਹਾ।
ਆਹ ਆਪਾਂ ਮੋਟਰਸਾਈਕਲ ਲਿਆਂਦਾ ਸੀਗਾ ਨਵਾਂ ਤੇ ਇੱਕ ਸਰਵਿਸ ਇਹਦੀ ਕਰਾ ਲਈ ਸੀਗੀ ਤੇ ਦੂਜੀ ਦਾ ਨਹੀਂ ਪਤਾ ਕਦੋਂ ਕਰਾਉਣੀ ਆ, ਉਹ ਦੇਖਦੇ ਹਾਂ ਆਪਾਂ, ਇਹਦੇ ਵਿੱਚ ਹੁੰਦੀ ਆ ਉਹ ਲਿਸਟ ਜੀ। ਤੇ ਇਹ ਚੱਲ ਗਿਆ 1725 ਕਿਲੋਮੀਟਰ। ਆਹ ਉਹ ਲਿਸਟ ਜਿਹੜੀ ਮੋਟਰਸਾਈਕਲ ਦੀ ਸਰਵਿਸ ਵਾਲੀ। ਤੇ ਪਹਿਲੀ ਸਰਵਿਸ ਆਪਾਂ ਕਰਾ ਲਈ ਸੀਗੀ, 500 ਤੋਂ 700 ਕਿਲੋਮੀਟਰ ਤੱਕ ਕਰਾਉਣੀ ਸੀ। ਜੇ 5 ਤੋਂ 700 ਕਿਲੋਮੀਟਰ ਨਹੀਂ ਚੱਲਦਾ ਫਿਰ ਕਰਾਉਣੀ ਸੀ 2 ਮਹੀਨਿਆਂ ਬਾਅਦ, ਉਹ ਆਪਾਂ ਕਰਾ ਲਈ ਸੀਗੀ। ਤੇ ਦੂਜੀ ਹਜੇ ਕਰਾਉਣੀ ਆ, ਇਹਦੇ ਵਾਸਤੇ 3000 ਤੋਂ 3500 ਦੇ ਵਿੱਚ ਵਿੱਚ ਕਰਾਉਣੀ ਆ ਤੇ 100 100 ਦਿਨ ਤੋਂ ਬਾਅਦ। ਇਹ ਪੰਜ ਸਰਵਿਸਾਂ, ਇਹ ਸਰਵਿਸਾਂ ਫ੍ਰੀ ਹੈ ਇਹਨਾਂ ਦੀ, ਜਿਹੜੀ ਲੇਬਰ ਦਾ ਕੋਈ ਪੈਸਾ ਨਹੀਂ ਅਤੇ ਮਗਲੈਲ ਦੇ ਪੈਸੇ ਲੈਂਦੇ ਆ 350 ਰੁਪਈਏ। ਅਤੇ ਆਹ ਜਿਹੜੀਆਂ ਇਹ ਪੇਡ ਆ, ਇਹ 'ਚ ਲੇਬਰ ਦੇ ਵੀ ਪੈਸੇ ਲੱਗਣਗੇ, ਮਗਲੈਲ ਦੇ ਵੀ ਪੈਸੇ ਲੱਗਣਗੇ। ਇਹ ਆਏਂ ਆ ਹੈ, ਇਹ ਪੈਸੇ ਖਾਣ ਦਾ ਹਿਸਾਬ ਹੀ ਬਣਾਇਆ ਵਾ। ਅਤੇ ਜਦੋਂ ਬੰਦੇ ਨੇ ਪੈਸੇ ਹੀ ਦੇ ਤੇ ਫਿਰ ਮਗਲੈਲ ਦੇ ਵੀ ਕਾਹਦੇ ਪੈਸੇ ਆ? ਨਾਲੇ ਕੀ ਮਗਲੈਲ ਪਹਿਲਾਂ ਜਦੋਂ ਪਹਿਲੀ ਸਰਵਿਸ ਕਰਾਈ ਆ, ਉਦੋਂ ਮਗਲੈਲ ਜਮਾਂ ਸਾਫ਼ ਪਿਆ ਸੀਗਾ, ਉਹੀ ਬਦਲ ਬਦਲ ਪਾਈ ਜਾਂਦੇ ਏਜੰਸੀ ਵਾਲੇ ਬਸ। ਅਤੇ ਜੇ ਕਹਿੰਦੇ ਸਰਵਿਸਾਂ ਐਂ ਸਾਡੇ ਅਕੋਰਡਿੰਗ ਨਹੀਂ ਕਰਾਉਂਦੇ, ਫਿਰ ਗਰੰਟੀ ਨਹੀਂ ਦਿੰਦੇ ਇੰਜਣ ਦੀ।
ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।